ਸਾਡਾ ਪੂਰਨ ਇਸ ਪਬਲਿਕ ਦਾ ਹੱਕ ਹੈ, ਜਿਹਨੇ ਹਿੰਦੁਸਤਾਨ ਦੇ ਵਿੱਚ ਜਨਮ ਲੈ ਲਿਆ, ਉਹਦੀ ਕੁਆਲੀਫਿਕੇਸ਼ਨ ਦੇ ਮੁਤਾਬਕ, ਉਹਦੀ ਯੋਗਤਾ ਦੇ ਅਨੁਸਾਰ ਉਹਨੂੰ ਉੱਥੇ EMPLOYMENT ਮਿਲਣਾ ਚਾਹੀਦਾ। ਜਿੰਨੀਆਂ ਪੋਸਟਾਂ ਹੈ, ਉਹ ਮਿਲਣੀਆਂ ਚਾਹੀਦੀਆਂ ਨੇ। ਅੱਛਾ, ਦੂਜੀ ਗੱਲ, ਮੰਤਰੀ ਸਾਹਿਬ ਨੂੰ ਕੁਐਸਚਨ ਕੀਤਾ ਕਿ ਤੁਸੀਂ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ, ਉਹ ਕਿਉਂ ਨਹੀਂ ਬਣਾਇਆ ਗਿਆ? ਤੁਹਾਡੇ ਚੋਣ ਮੈਨੀਫੈਸਟੋ ਦੇ ਵਿੱਚ ਸੀਗਾ ਕਿ ਜਿੰਨੀਆਂ ਮਹਿਕਮਿਆਂ ਦੇ ਅੰਦਰ ਪੋਸਟਾਂ ਖਾਲੀ ਨੇ, ਉਹ ਭਰੀਆਂ ਜਾਣਗੀਆਂ। ਅੱਜ ਬਿਜਲੀ ਬੋਰਡ ਦੇ ਅੰਦਰ ਪਚੱਤਰ ਹਜ਼ਾਰ ਸੈਂਕਸ਼ਨ ਪੋਸਟਾਂ ਨੇ, ਲੇਕਿਨ ਕੰਮ ਸਾਥੀਓ ਤੁਸੀਂ ਕਿੰਨੇ ਕਰਦੇ ਹੋ? ਤੁਸੀਂ ਕਰਦੇ ਹੋ ਇੱਕੀ ਹਜ਼ਾਰ ਤੋਂ ਤੇਈ ਹਜ਼ਾਰ ਤੱਕ। ਬਾਕੀ ਪੰਤਾਲੀ ਹਜ਼ਾਰ ਪੋਸਟਾਂ ਇਹਨਾਂ ਨੇ ਖਾਲੀ ਰੱਖੀਆਂ ਨੇ। ਅਸੀਂ ਕਿਉਂ ਵਿਦੇਸ਼ਾਂ ਨੂੰ ਜਾਈਏ? ਪੰਜਾਬ ਦੇ ਅੰਦਰ ਯੂਥ ਬੇਰੁਜ਼ਗਾਰ ਹੈ, ਯੂਥ ਪੜ੍ਹਿਆ ਲਿਖਿਆ ਹੈ, ਯੂਥ ਸੂਝਵਾਨ ਹੈ। ਇਹਨਾਂ ਨੂੰ ਨਸ਼ਾ ਮੁਕਤ ਕਰਨ ਲਈ, ਇਹਨਾਂ ਨੂੰ ਬਿਜ਼ੀ ਕਰਨ ਲਈ, ਇਹਨਾਂ ਨੂੰ ਮੋਰਲੀ ਸਪੋਰਟ ਦੇਣ ਲਈ, ਇਹਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਸਾਨੂੰ ਇੱਥੇ ਰੁਜ਼ਗਾਰ ਦੀ ਲੋੜ ਹੈ ਔਰ ਬਹੁਤ ਰੁਜ਼ਗਾਰ ਹੈ ਪੰਜਾਬ ਦੇ ਅੰਦਰ। ਸੋ ਸਾਥੀਓ, ਅਜਿਹੀਆਂ ਅਨੇਕਾਂ ਹੀ ਮੰਗਾਂ ਨੇ। ਮੇਰੇ ਸਾਥੀ, ਮੈਂ ਨਹੀਂ ਹੋ ਸਕਦਾ ਉਹਨਾਂ ਚੋਂ, ਸਾਥੀ ਸਾਡੇ ਚੋਂ ਵਿਛੜ ਜਾਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਂਦੀ ਹੈ। ਦੇਖੋ, ਮੈਂ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ, ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਪੰਜਾਬ ਦੇ ਅੰਦਰ ਐਕਸਟੋਰਸ਼ਨ ਮਨੀ ਮੰਗੀ ਜਾਂਦੀ ਹੈ। ਪੰਜਾਬ ਦੇ ਅੰਦਰ ਬੰਦੂਕ ਦੀ ਨੋਕ ਤੇ ਐਕਸਟੋਰਸ਼ਨ ਮਨੀ, ਜਿਹਨੂੰ ਫਿਰੌਤੀ ਕਹਿੰਦੇ ਨੇ, ਉਹ ਮੰਗੀ ਜਾਂਦੀ ਹੈ। ਪਰ ਕਿੱਡੀ ਸ਼ਰਮ ਵਾਲੀ ਗੱਲ ਹੈ, ਸਾਡੇ ਤੋਂ ਇੱਕ ਮਹਿਕਮੇ ਦੇ ਵਿੱਚ ਵਰਦੀਧਾਰੀ ਵਰਦੀਆਂ ਪਾ ਕੇ, ਮਹਿਕਮੇ ਦਾ ਖਾ ਕੇ ਬਿਜਲੀ ਬੋਰਡ ਦਾ, ਔਰ ਸਾਡੇ ਬੱਚਿਆਂ ਤੋਂ ਕਰੋੜ ਕਰੋੜ ਰੁਪਏ ਦੀ ਐਕਸਟੋਰਸ਼ਨ ਮਨੀ ਮੰਗੀ ਜਾ ਰਹੀ ਹੈ। ਮੈਂ ਉਹਨੂੰ ਫਿਰੌਤੀ ਕਹਾਂਗਾ ਕਿ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਜਦੋਂ ਮੰਤਰੀ ਸਾਹਿਬ ਨੂੰ ਇਹ ਸਵਾਲ ਪੁੱਛੇ ਗਏ, ਇਕੱਲੇ ਇਕੱਲੇ ਸਵਾਲ, ਤਾਂ ਮੰਤਰੀ ਸਾਹਿਬ ਕਹਿੰਦੇ ਵੀ ਪ੍ਰਧਾਨ ਜੀ, ਤੁਹਾਡੀਆਂ ਮੰਗਾਂ ਬਹੁਤ ਜਾਇਜ਼ ਨੇ, ਇਹ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਤੇ ਦੋ ਜੂਨ ਨੂੰ ਪੋਸਟਾਂ ਖਾਲੀ ਹੋਣ, ਕੱਚੇ ਮੁਲਾਜ਼ਮ ਪੱਕੇ ਕਰਨੇ ਹੋਣ, ਦੋ ਸੌ ਸਤਾਹਠ ਬਟਾ ਗਿਆਰਾਂ ਦਾ ਮਾਮਲਾ ਹੋਵੇ, ਦੋ ਸੌ ਇਕਿਆਸੀ ਬਟਾ ਤੇਰਾਂ ਦਾ ਮਾਮਲਾ ਹੋਵੇ, ਦੋ ਸੌ ਉਣੰਜਾ ਬਟਾ ਚਾਰ ਦਾ ਮਾਮਲਾ ਹੋਵੇ, ਦੋ ਸੌ ਪਚਾਨਵੇਂ ਬਟਾ ਉੱਨੀ ਦੇ ਜਿਹੜੇ ਸਾਥੀ ਰਹਿ ਗਏ ਉਹ ਮਾਮਲਾ ਹੋਵੇ। ਇਹ ਸਾਥੀਓ, ਸਾਰੀਆਂ ਗੱਲਾਂ ਜਿਹੜੀਆਂ ਏ, ਕੱਲੀ ਕੱਲੀ ਸਾਡੀ ਟਿਪਸ ਤੇ ਇਹ ਗੱਲਾਂ। ਅੱਜ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝ ਪਾਣੀ ਹੈ। ਤੁਹਾਡੀ ਚੁਣੀ ਹੋਈ ਲੀਡਰਸ਼ਿਪ ਜੋ ਇੱਕੀ ਦੇ ਵਿੱਚ ਲੜਾਈ ਲੜੀ ਗਈ ਸੀਗੀ, ਉੱਥੇ ਵੀ ਮੇਰਾ ਵਿਰੋਧ ਸੀਗਾ, ਮੇਰਾ ਡਿਸਾਈਡਿੰਗ ਨੋਟ ਸੀਗਾ। ਉਹ ਡਿਸਾਈਡਿੰਗ ਨੋਟ ਸੀਗਾ ਤੇ ਜ਼ਰੂਰ ਅਸੀਂ ਪੇ ਬੈਂਡ ਲੈ ਲਿਆ, ਲੇਕਿਨ ਅਸੀਂ ਅੱਜ ਬਿਜਲੀ ਬੋਰਡ ਦਾ ਸਟਰਕਚਰ ਜਿਹੜਾ ਏ ਉਹ ਤੋੜ ਕੇ ਚੱਲੇ ਆ ਇੱਕੀ ਦੇ ਵਿੱਚ।